ਜਦ ਗੁਰੂ ਜੀ ਸੱਤ ਵਰੇ ਦੇ ਹੋਏ ਤਾਂ ਉਹਨਾਂ ਦੀ ਉਦਾਰਤਾ ਤੇ ਗਿਆਨ ਚਰਚਾ ਵੇਖ ਕੇ ਮਾਤਾ ਤਾਂ ਜਾਣ ਚੁੱਕੀ ਸੀ ਕਿ ਕੋਈ ਅਵਤਾਰੀ ਪੁਰਖ ਹੈ, ਜਿਸ ਦਿਨ ਤੋਂ ਜੰਮਿਆ ਹੈ ਸਾਡੇ ਘਰ ਦਸ ਗੁਣਾ ਬਰਕਤ ਵੱਧ ਗਈ ਹੈ। ਇਸ ਲਈ ਨੇਕ ਪਾਸੇ ਪੁੱਤਰ ਦਾ ਲੱਗਣਾ ਵੇਖ ਕੇ ਕਿਸੇ ਗੱਲੋਂ ਨਾ ਰੋਕਦੀ, ਪਰ ਮਹਿਤਾ ਕਾਲੂ ਇਸ ਹਾਲਤ ਨੂੰ ਵੇਖ ਕੇ ਨਾਰਾਜ਼ ਹੁੰਦੇ ਓੜਕ ਗੋਪਾਲ ਪਾਂਧੇ ਪਾਸ, ਜਿੱਥੇ ਮੁੰਡੇ ਪੜ੍ਹਦੇ ਸਨ, ਸੰਮਤ ਪੰਦਰਾਂ ਸੌ ਤੇਤੀ ਬਿਕਰਮੀ ਮਗਰ ਦੀ ਸੱਤ ਨੂੰ ਮਿੱਠਾ ਤੇ ਨਕਦੀ ਭੇਟਾ ਲੈ ਕੇ ਗਿਆ ਕਿ ਇਸ ਨੂੰ ਹਿੰਦੀ ਹਿਸਾਬ ਸਿਖਾਇਆ ਜਾਵੇ ਤੇ ਮੇਰਾ ਘਰ ਲੁੱਟਣ ਤੋਂ ਬਚਿਆ ਰਹੇ। ਭਲਾ ਉਹ ਸ਼ੇਰ ਸਾਰੀ ਵਿੱਦਿਆ ਤੋਂ ਜਾਣੂ ਕਦੋਂ ਇਸ ਕੱਚੀ ਪੜ੍ਹਾਈ ਵਿੱਚ ਤਰਦੇ ਸਨ। ਕਈ ਦਿਨ ਤਾਂ ਜੋ ਪਾਂਧਾ ਦੱਸੇ ਪਲ ਵਿੱਚ ਸੁਣਾ ਦੇਣ, ਪਰ ਇੱਕ ਦਿਨ ਗੁਰੂ ਜੀ ਨੇ ਉਹ ਅੰਮਾ ਸਿੰਧ ਜੋ ਪਾਂਧੇ ਪਹਿਲਾਂ ਹੀ ਸਾਰਿਆਂ ਨੂੰ ਦੱਸਦੇ ਹਨ ਉਸ ਦੇ ਅਰਥ ਪੁੱਛੇ ਤਾਂ ਉਹ ਕੁਝ ਨਾ ਦੱਸ ਕੇ ਬੋਲਿਆ, ਤੂੰ ਅਰਥਾਂ ਨੂੰ ਕੀ ਸਮਝਣਾ ਹੈ, ਲੇਖਾ ਹੀ ਸਿੱਖ। ਤਾਂ ਗੁਰੂ ਜੀ ਨੇ ਆਖਿਆ, ਇਹ ਬੰਧਨ ਪਾਉਣ ਵਾਲਾ ਲੇਖਾ ਮੈਂ ਨਹੀਂ ਪੜ੍ਹਦਾ। ਤਾਂ ਪਾਂਧੇ ਆਖਿਆ, ਜੇ ਤੂੰ ਸੱਚਾ ਲੇਖਾ ਜਾਣਦਾ ਹੈ ਤਾਂ ਸਾਨੂੰ ਵੀ ਸਿਖਾ। ਤਾਂ ਗੁਰੂ ਜੀ ਨੇ ਸ਼ਬਦ ਬੋਲਿਆ, ਜਾਲਿ ਮੋਹ ਕਸੇ ਮਸ ਕਰ ਮਤਿ ਕਾਗਦੋ ਕਰ ਸਾਰ, ਪਾਉ ਕਲਮ ਕਰ ਚਿਤੂ ਲੇਖਾਰੀ ਗੁਰ ਪੁੱਛੇ ਲਿਖ ਵਿਚਾਰ, ਲਿਖ ਨਾਮੂ ਸਾਲਾਹ ਲਿਖ ਲਿਖ ਅੰਤੂ ਨੰਨਾ ਪਾਰਾਵਾਰ, ਬਾਬਾ ਇਹੋ ਲੇਖਾ ਲਿਖੇ ਜਾਣੂ, ਜਿੱਥੈ ਲੇਖਾ ਮੰਗੀਐ ਤਿੱਥੇ ਹੋਏ ਸਚਾ ਨਿਸਾਣੂ। ਇਤਿਆਦਿਕ ਸਾਰਾ ਸ਼ਬਦ ਪੜ੍ਹ ਕੇ ਬੋਲੇ, ਪਾਂਧਾ ਜੀ ਜੇ ਜਨਮ ਮਰਨ ਦੇ ਲੇਖੇ ਤੋਂ ਛੁੱਟਣਾ ਹੈ ਤਾਂ ਇਹ ਲੇਖਾ ਪੜ੍ਹੋ ਤੇ ਬਾਲਕਾਂ ਨੂੰ ਵੀ ਇਹੋ ਪੜ੍ਹਾਓ। ਇਹ ਸਾਰਾ ਸ਼ਬਦ ਅਰਥ ਸਹਿਤ ਸੁਣ ਕੇ ਪਾਂਧਾ ਬਹੁਤ ਖੁਸ਼ ਹੋਇਆ ਅਤੇ ਜੀ ਨੂੰ ਪਰਮ ਪੁਰਖ ਜਾਣ ਕੇ ਉਹ ਅੰਮਾ ਸਿੰਧ ਦੇ ਅਰਥ ਪੁੱਛੇ ਤਾਂ ਨੇ ਆਖਿਆ, ਪਾਂਧਾ ਜੀ ਉਹ ਅੰ ਸਰਗੁਣ ਬ੍ਰਹਮ ਹੈ ਜੀ ਕੁਰ ਤੇਰਾ ਨਾਮ ਹੈ, ਇਸੇ ਨੂੰ ਵੇਦ ਵਿੱਚ ਪ੍ਰਣਵ ਦੱਸਿਆ ਹੈ, ਇਹ ਅਕ੍ਰਿਤਮ ਨਾਮ ਨਮਸਕਾਰ ਕਰਨ ਯੋਗ ਜੀ ਹੈ। ਤਾਂ ਪਾਂਧੇ ਆਖਿਆ, ਜੀ ਸਾਰੇ ਅੱਖਰਾਂ ਦੇ ਅਰਥ ਵੀ ਦੱਸੋ। ਤਾਂ ਗੁਰੂ ਜੀ ਨੇ ਸਾਰੇ ਅੱਖਰਾਂ ਦੇ ਅਰਥ ਆਸਾ ਰਾਗ ਵਿੱਚ ਪਟੀ ਨਾਮ ਕਰਕੇ ਦੱਸੇ। ਸਸੈ ਸੋਏ ਸਿਰਸਟਿ ਜਿਨ ਸਾਜੀ ਸਭਨਾ ਸਾਹਿਬ ਏਕੁ ਭਇਆ। ਇਸ ਤਰ੍ਹਾਂ ਸਾਰੇ ਅੱਖਰਾਂ ਦੇ ਅਰਥ ਦੱਸੇ ਜਿਨ੍ਹਾਂ ਨੂੰ ਸੁਣ ਕੇ ਪਾਂਧਾ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਅਤੇ ਗੁਰੂ ਜੀ ਦਾ ਸੇਵਕ ਬਣਿਆ। ਹੁਣ ਤਾਂ ਸਾਰੇ ਘਰ ਘਰ ਵਿੱਚ ਗੁਰੂ ਜੀ ਦੀ ਕੀਰਤੀ ਹੋਣ ਲੱਗੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।